ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel embroidery creation ideas ਤੇ ਆਪ ਸਭ ਦਾ ਸਵਾਗਤ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਇਸ ਚੈਨਲ ਤੇ ਆਪਾਂ ਮਸ਼ੀਨ ਐਮਬ੍ਰੋਇਡਰੀ ਦੇ ਰਿਲੇਟਡ ਹੀ ਜਾਣਕਾਰੀ ਦਿੰਦੇ ਹਾਂ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਐਂਡ ਤੱਕ ਦੇਖੋ। ਅੱਜ ਤੁਹਾਨੂੰ ਆਪਾਂ ਰੀਲਾਂ ਬਾਰੇ ਜਾਣਕਾਰੀ ਦੇਵਾਂਗੇ ਕਿ ਆਪਾਂ ਕਿਹੜੀ ਕਿਹੜੀ ਕੰਪਨੀ ਦੀਆਂ ਰੀਲਾਂ ਯੂਜ਼ ਕਰਦੇ ਹਾਂ, ਜਾਂ ਕਿਸੇ ਵੀ ਜਿਵੇਂ ਛੋਟੀ ਤੋਂ ਛੋਟੀ ਜੋ ਰੀਲ ਹੈ, ਉਹਨੂੰ ਸਹੀ ਵਰਤੋਂ ਵਿੱਚ ਕਿਵੇਂ ਲਿਆਂਦਾ ਜਾ ਸਕਦਾ ਹੈ, ਕਿਵੇਂ ਰੀਲ ਨੂੰ ਵੇਸਟ ਹੋਣ ਤੋਂ ਬਚਾਇਆ ਜਾ ਸਕਦਾ ਹੈ। ਆਪਾਂ ਪਰੀ ਤੇ ਮੋਰ ਦੀ ਰੀਲ ਯੂਜ਼ ਕਰਦੇ ਹੈਗੇ, ਜਿਵੇਂ ਇਹ ਵਾਲੀ ਪਰੀ ਛਾਪ, ਇਹ ਮੋਰ ਦੀ ਰੀਲ ਹੈ। ਦੋਨੇ ਰੀਲਾਂ ਬੈਸਟ ਹੈਗੀਆਂ, ਦੋਨਾਂ ਦੇ ਥ੍ਰੈਡ ਵਧੀਆ ਹੁੰਦਾ। ਦੋਨਾਂ ਦਾ ਸੇਮ ਪ੍ਰਾਈਸ ਹੈ ਦੋਨਾਂ ਦਾ। ਜਿਵੇਂ ਆਪਾਂ ਨੂੰ ਮੋਰ ਦੀ ਰੀਲ ਵੀ 20 ਰੁਪਿਆਂ ਵਿੱਚ ਮਿਲਦੀ ਹੈ ਤੇ ਪਰੀ ਦੀ ਰੀਲ ਵੀ 20 ਰੁਪਿਆਂ ਵਿੱਚ ਹੀ ਮਿਲਦੀ ਹੈ। ਹੋ ਸਕਦਾ ਹੈ ਕਿ ਕਿਸੇ ਹੋਰ ਸ਼ਹਿਰ ਵਿੱਚ ਪ੍ਰਾਈਸ ਵੱਧ ਘੱਟ ਹੋ ਸਕਦਾ। ਆਪਾਂ ਨੂੰ ਇਹ ਦੋਨੇ ਸੇਮ ਪ੍ਰਾਈਸ 'ਚ ਮਿਲਦੇ ਨੇ। ਦੋਨੇ ਰੀਲਾਂ ਹੀ ਬੈਸਟ ਹੈਗੀਆਂ। ਬਸ ਇਹਨਾਂ 'ਚ ਇੱਕ ਫਰਕ ਹੈ, ਜਿਵੇਂ ਕਿ ਜਿਹੜੇ ਪਰੀ ਦਾ ਸ਼ੇਡ ਚਾਰਟ ਹੁੰਦਾ ਪਰੀ ਦਾ, ਇਹਦਾ ਅਲੱਗ ਹੁੰਦਾ ਤੇ ਮੋਰ ਦਾ ਅਲੱਗ ਹੁੰਦਾ, ਵੀ ਯਾਨੀ ਨੰਬਰ ਇਹਨਾਂ ਦੇ ਅਲੱਗ-ਅਲੱਗ ਹੁੰਦੇ ਆ ਦੋਨਾਂ ਦੇ। ਦੂਜੀ ਜਾਣਕਾਰੀ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਕਿਵੇਂ ਛੋਟੀ ਤੋਂ ਛੋਟੀ ਰੀਲ ਨੂੰ ਵੀ ਆਪਾਂ ਸਹੀ ਵਰਤੋਂ ਵਿੱਚ ਲਿਆ ਸਕਦੇ ਹਾਂ। ਜਦੋਂ ਵੀ ਆਪਾਂ ਕਿਸੇ ਨਿਊ ਰੀਲ ਨੂੰ, ਜਿਵੇਂ ਆਪਣੇ ਕੋਲੇ ਇਹ ਵਾਲੀ ਰੀਲ ਹੈ, ਇਹਨੂੰ ਯੂਜ਼ ਕਰਾਂਗੇ, ਇਹਦੇ ਰੈਪਰ ਤੇ ਜਿਵੇਂ ਨੰਬਰ ਲੱਗਿਆ ਹੁੰਦਾ, ਜਿਵੇਂ ਇਹਦੇ ਰੈਪਰ ਤੇ ਲੱਗਿਆ ਹੋਇਆ 10 ਨੰਬਰ। ਜਦੋਂ ਆਪਾਂ ਇਹਨੂੰ ਯੂਜ਼ ਕਰਨਾ, ਇਹਦਾ ਰੈਪਰ ਉਤਾਰਨਾ, ਇਹ ਜਿਹੜਾ 10 ਨੰਬਰ ਹੈ ਲੱਗਿਆ ਹੋਇਆ, ਹਰ ਇੱਕ ਰੀਲ ਤੇ ਅਲੱਗ-ਅਲੱਗ ਨੰਬਰ ਹੁੰਦਾ ਆਪੋ ਆਪਦਾ। ਇਹਨੂੰ ਆਪਾਂ ਇਹ ਜਗ੍ਹਾ ਤੇ ਜਿਵੇਂ ਅੰਦਰਲੀ ਸਾਈਡ ਆਪਾਂ ਤੁਹਾਨੂੰ ਲਿਖ ਕੇ ਦਿਖਾਉਣੇ ਆ, ਇਹ ਜਗ੍ਹਾ ਤੇ ਅੰਦਰਲੀ ਸਾਈਡ ਨੰਬਰ ਲਿਖ ਦਿਓ। ਜਦੋਂ ਆਪਾਂ ਇਹਦੇ ਨੰਬਰ ਲਿਖਿਆ ਹੋਇਆ ਹੈ, ਤਾਂ ਆਪਾਂ ਨੂੰ ਨਾ ਤਾਂ ਅਲੱਗ ਤੋਂ ਰੈਪਰ ਸਾਂਭਣ ਦੀ ਜ਼ਰੂਰਤ ਹੈ, ਜਿਵੇਂ ਕਿ ਕਈ ਵਾਰ ਕਹਿੰਦੇ ਜਿਵੇਂ ਵੀ ਰੈਪਰ ਤੇ ਥ੍ਰੈਡ ਲਾ ਕੇ ਰੱਖ ਦਿਓ। ਜੇ ਆਪਾਂ ਰੈਪਰ ਤੇ ਥ੍ਰੈਡ ਲੱਗਿਆ ਹੋਇਆ ਤਾਂ ਕਈ ਵਾਰ ਰੀਲਾਂ ਦੇ ਜਿਵੇਂ ਕਲਰ ਹੁੰਦੇ ਆ, ਮਾਮੂਲੀ ਜਿਹੇ ਫਰਕ ਵਾਲੇ ਹੁੰਦੇ ਆ। ਜਿਵੇਂ ਆਪਣੀਆਂ ਇਹ ਵਾਲੀਆਂ ਰੀਲਾਂ, ਇਹਨਾਂ ਦੀ ਜਦੋਂ ਪੂਰੀ ਆਪਾਂ ਰੀਲ ਦੇਖਦੇ ਆ, ਉਹ ਤਾਂ ਇੱਕ ਜਿਵੇਂ ਇਹ ਲਾਈਟ ਲੱਗਦੀ ਹੈ, ਇਹ ਡਾਰਕ ਲੱਗਦੀ ਹੈ। ਜਦੋਂ ਆਪਾਂ ਥ੍ਰੈਡ ਲਾਹ ਕੇ ਇਹ ਤੇ ਰੈਪਰ ਤੇ ਚਿਪਕੇਤਾ, ਤਾਂ ਆਪਾਂ ਨੂੰ ਇਹਦੇ thread ਨਾਲ ਨਹੀਂ ਕੁਝ ਵੀ ਪਤਾ ਲੱਗਣਾ ਵੀ ਆਪਾਂ ਵੀ ਇਹ ਵਾਲੀ ਰੀਲ ਯੂਜ਼ ਕਰ ਰਹੇ ਹਾਂ ਕਿ ਇਹ ਵਾਲੀ ਕਰ ਰਹੇ ਹਾਂ। ਨੰਬਰ ਦਾ ਦੋਨਾਂ ਦਾ ਇੱਕ ਦਾ ਫਰਕ ਹੈਗਾ, ਇੱਕ ਨੰਬਰ ਨਾਲ ਕੋਈ ਇਹਨਾਂ 'ਚ ਆਪਸ ਵਿੱਚ ਫਰਕ ਨਹੀਂ ਪਤਾ ਲੱਗਦਾ। ਜੇ ਆਪਾਂ ਨੰਬਰ ਇਸ ਤਰ੍ਹਾਂ ਜਿਵੇਂ ਆਪਾਂ ਇਹ ਵਾਲੀ ਰੀਲ ਦੇ ਅੰਦਰ ਲਾਤਾ, ਇਸ ਤਰ੍ਹਾਂ ਨੰਬਰ ਲਾਤਾ, ਨਾ ਤਾਂ ਆਪਾਂ ਨੂੰ ਅਲੱਗ ਤੋਂ ਰੈਪਰ ਸਾਂਭਣਾ ਪੈਣਾ। ਨਹੀਂ ਆਪਾਂ ਸੂਟ ਤੇ ਜਿਵੇਂ ਲਾਵਾਂਗੇ, ਜਿਵੇਂ ਆਪਣੀ ਇਹ ਵਾਲੀ ਰੀਲ ਜਿਵੇਂ ਬਿਲਕੁਲ ਛੋਟੀ ਹੋਈ ਪਈ ਹੈ, ਆਹ ਵਾਲੀ ਰੀਲ ਬਿਲਕੁਲ ਥੋੜਾ ਜਿਹਾ thread ਹੈ ਇਹਦੇ ਉੱਪਰ, ਇਹਦੇ ਆਪਣੇ ਨੰਬਰ ਲੱਗਿਆ ਹੋਇਆ, ਜਿਵੇਂ ਇਹ ਲੱਗਿਆ ਹੋਇਆ ਅੰਦਰ ਇਹਦੇ ਨੰਬਰ ਲੱਗਿਆ ਹੋਇਆ ਹੈਗਾ। ਇਹ ਆਪਾਂ ਹੁਣ ਬੇਫਿਕਰ ਹੋ ਕੇ ਕਿਸੇ ਵੀ ਸੂਟ ਤੇ ਲਾ ਲਾਂਗੇ, ਆਪਾਂ ਨੂੰ ਇਹ ਟੈਨਸ਼ਨ ਨਹੀਂ ਵੀ ਵਿਚਾਲੋਂ ਰੀਲ ਖਤਮ ਹੋ ਜੂਗੀ, ਆਪਾਂ ਨੂੰ ਅਲੱਗ ਦੀ ਰੀਲ ਨਾ ਲਾਉਣੀ ਪੈ ਜੇ। ਆਪਾਂ ਬੇਫਿਕਰ ਹੋ ਕੇ ਸੂਟ ਤੇ ਲਾਵਾਂਗੇ। ਇਹ ਆਪਣਾ ਇੰਨਾ ਵੀ ਕਹਿੰਦੇ ਵੇਸਟ ਨਹੀਂ ਜਾਣਾ thread, ਇਹ ਵੀ ਆਪਾਂ ਵਰਤੋਂ 'ਚ ਲਿਆ ਸਕਦੇ ਹੈਗੇ, ਆਪਣੀ ਰੀਲ ਨਹੀਂ ਵੇਸਟ ਹੋਣੀ। ਬਾਕੀ ਦੂਜੇ ਜੇ ਨੰਬਰ ਲੱਗਿਆ ਹੋਇਆ, ਆਪਣੇ ਕੋਲੇ ਨੰਬਰ ਹੈ, ਤਾਂ ਆਪਾਂ ਕਿਸੇ ਨੂੰ ਵੀ ਨੰਬਰ ਦੱਸ ਕੇ ਰੀਲ ਮੰਗਾ ਸਕਦੇ ਹਾਂ। ਆਪਾਂ ਨੂੰ ਐ ਨਹੀਂ ਵੀ ਆਪਾਂ ਰੀਲ ਚੱਕ ਕੇ ਨਾ ਬਾਜ਼ਾਰ ਜਾਵਾਂਗੇ ਵੀ ਬਾਜ਼ਾਰ ਤਾਂ ਵੀ ਜ਼ਰੂਰੀ ਨਹੀਂ ਇਹਦੇ ਨਾਲ ਦੀ ਸੇਮ ਕਲਰ ਮਿਲ ਜੇ ਨੰਬਰ ਤੋਂ ਬਿਨਾਂ, ਤਾਂ ਥੋੜਾ ਬਹੁਤਾ ਇੱਕ ਅੱਧਾ ਨੰਬਰ ਫਰਕ ਵਾਲਾ ਵੀ ਮਿਲ ਸਕਦਾ ਗਾ ਆਪਾਂ ਨੂੰ। ਤੇ ਇਸ ਕਰਕੇ ਇਸ ਤਰ੍ਹਾਂ ਇਹ ਨੰਬਰ ਲਾ ਕੇ ਸਾਰੀਆਂ ਰੀਲਾਂ ਦੇ ਰੱਖੋ ਤੇ ਆਪਾਂ ਰੀਲਾਂ ਨੂੰ ਵੇਸਟ ਹੋਣ ਤੋਂ ਬਚਾ ਸਕਦੇ ਹਾਂ। ਜਿਵੇਂ ਕਿ ਆਪਾਂ ਛੋਟੀ ਤੋਂ ਛੋਟੀ ਰੀਲ ਨੂੰ ਵੀ ਸਹੀ ਵਰਤੋਂ ਵਿੱਚ ਲਿਆ ਸਕਦੇ ਹਾਂ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।